ਨੰਬਰਦਾਰ ਯੂਨੀਅਨ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਅਤੇ ਸੀਨੀਅਰ ਮੀਤ ਪ੍ਰਧਾਨ ਸੂਬਾ ਪੰਜਾਬ ਲਾਇਨ ਅਸ਼ੋਕ ਸੰਧੂ ਨੰਬਰਦਾਰ ਨੂਰ ਮਹਿਲ ਦੀ ਪ੍ਰਧਾਨਗੀ ਹੇਠ ਜਥੇਬੰਦੀ ਦਾ ਤੀਹਵਾਂ ਕੌਮੀ ਤਿਉਹਾਰ ਜਸ਼ਨ ਆਜ਼ਾਦੀ ਦੋ ਹਜ਼ਾਰ ਪੱਚੀ ਦੇ ਬੈਨਰ ਹੇਠ ਬੜੇ ਉੱਚ ਪੱਧਰੀ ਸਲੀਕੇ ਨਾਲ ਸੰਪੂਰਨ ਹੋਇਆ। ਇਸ ਸਮਾਗਮ ਵਿੱਚ ਵੱਖ-ਵੱਖ ਜ਼ਿਲ੍ਹਿਆਂ ਚੋਂ ਜਿਵੇਂ ਮੋਹਾਲੀ, ਬਠਿੰਡਾ, ਅੰਬਾਲਾ, ਗੁਰਦਾਸਪੁਰ, ਕਪੂਰਥਲਾ, ਫਗਵਾੜਾ, ਮਾਨਸਾ, ਜਲੰਧਰ, ਫਿਲੌਰ, ਲੁਧਿਆਣਾ ਆਦਿ ਦੇ ਪ੍ਰਮੁੱਖ ਅਹੁਦੇਦਾਰਾਂ ਨੇ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਸਮਾਗਮ ਵਿੱਚ ਨੂਰ ਮਹਿਲ ਅਤੇ ਇਲਾਕੇ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਵੀ ਗੱਜ-ਵੱਜ ਕੇ ਹਿੱਸਾ ਲਿਆ। ਸ਼ਾਹਕੋਟ ਦੇ ਵਿਧਾਇਕ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਹਲਕਾ ਇੰਚਾਰਜ ਨਕੋਦਰ ਡਾਕਟਰ ਨਵਜੋਤ ਸਿੰਘ ਦਾਈਆ, ਬੀਬੀ ਰਣਦੀਪ ਕੌਰ ਟੋਹੜਾ ਨੇ ਜਿਵੇਂ ਹੀ ਪੰਡਾਲ ਵੱਲ ਕਦਮ ਵਧਾਏ, ਹਾਜ਼ਰੀਨ ਦੇਸ਼ ਭਗਤਾਂ ਨੇ ਉਹਨਾਂ ਦਾ ਭਰਵਾਂ ਅਤੇ ਨਿੱਘਾ ਸਵਾਗਤ ਕੀਤਾ। ਪ੍ਰੋਗਰਾਮ ਦੀ ਸ਼ੁਰੂਆਤ ਮੁੱਖ ਮਹਿਮਾਨ ਲਾਡੀ ਸ਼ੇਰੋਵਾਲੀਆ, ਵਿਸ਼ੇਸ਼ ਮਹਿਮਾਨ ਡਾਕਟਰ ਨਵਜੋਤ ਸਿੰਘ ਦਾਈਆ, ਬੀਬੀ ਰਣਦੀਪ ਕੌਰ ਟੋਹੜਾ, ਨਗਰ ਕੌਂਸਲ ਪ੍ਰਧਾਨ ਸ਼੍ਰੀਮਤੀ ਹਰਦੀਪ ਕੌਰ ਜੌਲ, ਮੀਤ ਪ੍ਰਧਾਨ ਜੰਗ ਬਹਾਦਰ ਕੋਹਲੀ, ਜਰਨੈਲ ਸਿੰਘ ਝਰਮੜੀ, ਸਰਪ੍ਰਸਤ ਪੰਜਾਬ ਬਲਜਿੰਦਰ ਸਿੰਘ ਕਿੱਲੀ, ਮੁੱਖ ਸਲਾਹਕਾਰ ਕੁਲਵੰਤ ਸਿੰਘ ਝਾਮਪੁਰ, ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਪ੍ਰਧਾਨ ਕੁਲਵੰਤ ਸਿੰਘ ਮੱਲੂ ਨੰਗਲ, ਜ਼ਿਲ੍ਹਾ ਪ੍ਰਧਾਨ ਠਾਕੁਰ ਰਘੁਨਾਥ ਸਿੰਘ, ਜ਼ਿਲ੍ਹਾ ਜਲੰਧਰ ਦੇ ਸੀਨੀਅਰ ਮੀਤ ਪ੍ਰਧਾਨ ਪ੍ਰਗਟ ਸਿੰਘ ਸਰਹਾਲੀ ਅਤੇ ਹੋਰ ਮਹਿਮਾਨਾਂ ਨੇ ਸ਼ਮਾ ਰੌਸ਼ਨ ਕਰਕੇ ਕੀਤਾ। ਦੇਸ਼ ਦੇ ਤਿਰੰਗੇ ਝੰਡੇ ਨੂੰ ਲਹਿਰਾਉਣ ਦਾ ਨੇਕ ਕਾਰਜ ਮੁੱਖ ਮਹਿਮਾਨ ਲਾਡੀ ਸ਼ੇਰੋਵਾਲੀਆ ਨੇ ਆਪਣੇ ਕਰ ਕਮਲਾਂ ਨਾਲ ਕੀਤਾ ਅਤੇ ਉੱਥੇ ਮੌਜੂਦ ਦੇਸ਼ ਪ੍ਰੇਮੀਆਂ ਖੁਦ ਉੱਚੀ ਅਤੇ ਜੋਸ਼ੀਲੀ ਆਵਾਜ਼ ਵਿੱਚ ਰਾਸ਼ਟਰੀ ਗਾਣ ਗਾ ਕੇ ਸਾਰਾ ਵਾਤਾਵਰਣ ਦੇਸ਼ ਭਗਤੀ ਨਾਲ ਲੀਨ ਕਰ ਦਿੱਤਾ। ਲਾਇਨਸ ਕਲੱਬ ਨੂਰ ਮਹਿਲ ਡ੍ਰੀਮ ਦੇ ਪ੍ਰਧਾਨ ਲਾਇਨ ਦਿਨਕਰ ਸੰਧੂ ਅਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਹੀ ਖੂਬਸੂਰਤ ਸਨਮਾਨ ਚਿੰਨ੍ਹ ਤਿਆਰ ਕੀਤੇ ਗਏ। ਵੱਖ-ਵੱਖ ਸਕੂਲਾਂ ਦੇ ਦਸਵੀਂ ਅਤੇ ਬਾਰ੍ਹਵੀਂ ਕਲਾਸ ਵਿੱਚੋਂ ਨੰਬਰ ਇੱਕ ਆਉਣ ਵਾਲੇ ਲੜਕੇ ਲੜਕੀਆਂ ਨੂੰ ਮਾਂ ਸਰਸਵਤੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਧਰਮ ਕਰਮ ਦੇ ਕਾਰਜ ਕਰਨ ਵਾਲਿਆਂ ਨੂੰ ਭਗਤੀ ਪ੍ਰਸਾਰ ਅਵਾਰਡ ਨਾਲ ਨਵਾਜਿਆ ਗਿਆ। ਸਮਾਜ ਸੇਵਾ ਦੇ ਖੇਤਰ ਵਿੱਚ ਕੰਮ ਕਰਨ ਵਾਲਿਆਂ ਨੂੰ ਸਮਾਜ ਸੁਧਾਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਜ਼ਿਲ੍ਹੇ ਦੀਆਂ ਨੰਬਰਦਾਰ ਮਹਿਲਾਵਾਂ ਨੂੰ ਉਚੇਚੇ ਤੌਰ ਤੇ ਅਵਾਰਡ ਦਿੱਤੇ ਗਏ। ਪੰਡਾਲ ਨੂੰ ਤਿਰੰਗਮਈ ਸਲੀਕੇ ਨਾਲ ਸਜਾਉਣ ਦੀ ਸੇਵਾ ਅਸ਼ੋਕ ਬਬੀਤਾ ਸੰਧੂ ਪੈਟਰੋਲੀਅਮ ਪੈਟਰੋਲ ਪੰਪ ਚੂਹੇਕੀ ਵੱਲੋਂ ਨਿਭਾਈ ਗਈ। ਜੈ ਸ਼ਿਵ ਸ਼ਕਤੀ ਸੇਵਾ ਮੰਡਲ ਨੂਰ ਮਹਿਲ ਵੱਲੋਂ ਆਏ ਹੋਏ ਦੇਸ਼ ਭਗਤਾਂ ਲਈ ਹਰ ਸਾਲ ਦੀ ਤਰ੍ਹਾਂ ਲੰਗਰ ਦੀ ਸੇਵਾ ਨਿਭਾਈ ਗਈ। ਨੰਬਰਦਾਰ ਯੂਨੀਅਨ ਵੱਲੋਂ ਪੰਡਾਲ ਵਿੱਚ ਆਏ ਹੋਏ ਹਰ ਇੱਕ ਦੇਸ਼ ਭਗਤ ਦਾ ਸਨਮਾਨ ਉਹਨਾਂ ਦੇ ਸੀਨੇ ਉੱਪਰ ਤਿਰੰਗਮਈ ਬੈਜ ਲਗਾ ਕੇ ਕੀਤਾ ਗਿਆ। ਮੇਜ ਡਾਂਸ ਕੰਪਨੀ ਵੱਲੋਂ ਬੱਚਿਆਂ ਦਾ ਬਹੁਤ ਹੀ ਖੂਬਸੂਰਤ ਦੇਸ਼ ਭਗਤੀ ਵਾਲਾ ਭੰਗੜਾ ਪੇਸ਼ ਕੀਤਾ ਗਿਆ, ਜਿਸ ਜਿਸ ਨੂੰ ਦੇਖ ਕੇ ਸਾਰੇ ਦੇਸ਼ ਪ੍ਰੇਮੀ ਗਦਗਦ ਹੋ ਗਏ। ਇਸ ਸਮਾਗਮ ਵਿੱਚ ਨਗਰ ਕੌਂਸਲ ਦੇ ਐਮਸੀ ਸਾਹਿਬਾਨ, ਇਲਾਕੇ ਦੇ ਪੰਚ ਸਰਪੰਚ ਸ਼ਾਮਿਲ ਹੋਏ, ਜਿਨ੍ਹਾਂ ਨੂੰ ਜ਼ਿਲ੍ਹਾ ਪ੍ਰਧਾਨ ਲਾਇਨ ਅਸ਼ੋਕ ਸੰਧੂ ਨੇ ਖੂਬਸੂਰਤ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਪੱਤਰਕਾਰ ਸਾਹਿਬਾਨਾਂ ਦਾ ਸਨਮਾਨ ਵੀ ਵਿਸ਼ੇਸ਼ ਤੌਰ ਤੇ ਕੀਤਾ ਗਿਆ। ਜਥੇਬੰਦੀ ਵਿੱਚ ਸਰਗਰਮੀ ਨਾਲ ਕੰਮ ਕਰ ਰਹੇ ਨੰਬਰਦਾਰ ਸਾਹਿਬਾਨਾਂ ਨੂੰ ਉਚੇਚੇ ਤੌਰ ਤੇ ਸਨਮਾਨ ਚਿੰਨ੍ਹ ਦਿੱਤੇ ਗਏ। ਇਸ ਸਮਾਗਮ ਦੇ function chairman lion Somina Sandhu, function advisor club ਪ੍ਰਧਾਨ lion Dinkar Sandhu, star guest lion Anchal Sandhu Sokhal, club secretary lion Jaspreet Kaur Sandhu, treasurer lion Babita Sandhu, lion Sita Ram Sokhal, ਜ਼ਿਲ੍ਹਾ ਜਲੰਧਰ ਸਕੱਤਰ ਸੁਰਿੰਦਰਪਾਲ, ਪ੍ਰੈਸ ਸਕੱਤਰ ਤਰਸੇਮ ਲਾਲ ਉੱਪਲ ਨੇ ਅਹਿਮ ਭੂਮਿਕਾ ਨਿਭਾਈ। ਨਕੋਦਰ ਹਲਕੇ ਦੀ ਪੁਲਿਸ ਨੇ ਸਮਾਗਮ ਦੇ ਰੰਗ ਵਿੱਚ ਭੰਗ ਪਾਉਣ ਦੀ ਵਿਸ਼ੇਸ਼ ਭੂਮਿਕਾ ਨਿਭਾਈ। ਸਿੱਟੇ ਵਜੋਂ ਯੂਨੀਅਨ ਵੱਲੋਂ ਲਗਾਤਾਰ ਕੀਤੇ ਜਾਂਦੇ ਸਮਾਗਮਾਂ ਵਿੱਚ ਪਹਿਲੀ ਵਾਰ ਇਹੋ ਜਿਹੀ ਨੌਬਤ ਆਈ ਹੈ ਕਿ ਪੁਲਿਸ ਦੇਸ਼ ਦੇ ਕੌਮੀ ਝੰਡੇ ਨੂੰ ਸਲਾਮੀ ਦੇਣ ਲਈ ਪੰਜ ਮਿੰਟ ਦਾ ਸਮਾਂ ਨਾ ਦੇ ਪਾਈ, ਪਰ ਪ੍ਰਬੰਧਕਾਂ ਦੇ ਹੌਸਲਿਆਂ ਨੇ ਸਮਾਗਮ ਦਾ ਰੰਗ ਫਿੱਕਾ ਨਾ ਪੈਣ ਦਿੱਤਾ। ਠਾਠਾਂ ਮਾਰਦੇ ਇਕੱਠ ਵਿੱਚ ਦੇਸ਼ ਦਾ ਝੰਡਾ ਸ਼ਾਨੋ ਸ਼ੌਕਤ ਨਾਲ ਲਹਿਰਾਇਆ। ਪੁਲਿਸ ਦੀ ਇਸ ਮਾੜੀ ਅਤੇ ਸੌੜੀ ਕਾਰਗੁਜ਼ਾਰੀ ਦੀ ਰੱਜ ਕੇ ਨਿੰਦਾ ਹੁੰਦੀ ਦੁਨੀਆ ਨੇ ਦੇਖੀ।
ਸ਼ਹੀਦਾਂ ਦੇ ਪ੍ਰਤਾਪ ਸਦਕਾ ਅਸੀਂ ਇਹ ਤੀਹਵਾਂ ਸਮਾਗਮ ਅੱਜ ਕਰ ਰਹੇ ਹਾਂ। ਔਰ ਖੂਬਸੂਰਤ ਗੱਲ ਇਹ ਆ ਵੀ ਜਿਹੜਾ ਜਿਹੜਾ ਸਾਡਾ ਸਮਾਗਮ ਆ, ਜਿਉਂ ਸ਼ੁਰੂ ਕੀਤਾ ਪਹਿਲੇ ਤੋਂ ਲੈ ਕੇ ਤੀਹ ਤੱਕ ਇਹ ਲਗਾਤਾਰ ਸਮਾਗਮ ਚੱਲਦਾ ਰਿਹਾ ਜੀ। ਅੱਜ ਤੱਕ ਇਸ ਸਮਾਗਮ ਵਿੱਚ ਕੋਈ ਵਿਘਨ ਨਹੀਂ ਪਿਆ। ਤੁਹਾਡੇ ਜ਼ਰੀਏ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਸਾਡੇ ਭਾਰਤ ਦੇਸ਼ ਦੇ ਨਾਗਰਿਕ ਬੈਠੇ ਆ ਜਾਂ ਸਾਡੇ ਦੇਸ਼ ਨੂੰ ਪ੍ਰੇਮ ਪਿਆਰ ਕਰਨ ਵਾਲੇ ਲੋਕ ਬੈਠੇ ਹੈਗੇ ਆ, ਉਹਨਾਂ ਨੂੰ ਅਸੀਂ ਆਜ਼ਾਦੀ ਦਿਹਾੜੇ ਦੀਆਂ ਬਹੁਤ ਸਾਰੀਆਂ ਸ਼ੁਭ ਮ- ਅਹ ਮਨੋਕਾਮਨਾ ਪੇਸ਼ ਕਰਦੇ ਹਾਂ ਔਰ ਵਧਾਈਆਂ ਦਿੰਦੇ ਹਾਂ। ਔਰ ਇਹ ਮੈਂ ਕਾਮਨਾ ਕਰਦਾ ਹਾਂ ਵੀ ਸਾਰੇ ਆਪਣੇ ਦੇਸ਼ ਦੇ ਨਾਲ ਅਥਾਹ ਪ੍ਰੇਮ ਕਰਨ, ਆਪਣੇ ਦੇਸ਼ ਨਾਲ ਜੁੜੇ ਰਹਿਣ, ਤਾਂ ਕਿ ਜਿਹੜੇ ਸਮਾਜ ਦੇ ਵਿੱਚ ਜਿਹੜੀਆਂ ਅਰਾਜਕਤਾ ਵਾਪਰਦੀਆਂ ਪਈਆਂ ਹੈਗੀਆਂ ਜਾਂ ਭ੍ਰਿਸ਼ਟਾਚਾਰ ਵਾਪਰਿਆ ਹੈਗਾ, ਫੈਲਦਾ ਪਿਆ ਹੈਗਾ, ਸ਼ਹੀਦਾਂ ਦੀਆਂ ਕੁਰਬਾਨੀਆਂ ਦਾ ਜਿਹੜੇ ਘਾਣ ਹੋ ਰਿਹਾ, ਅਪਮਾਨ ਹੋ ਰਿਹਾ, ਉਹਨੂੰ ਜੇ ਨੱਥ ਪਾਈ ਜੇਕਰ ਪਾਈ ਜਾ ਸਕਦੀ ਆ, ਉਹ ਸਾਡੇ ਸਮਾਜ ਦੇ ਸੁਲਝੇ ਹੋਏ ਲੋਕ ਹਨ ਜਿਹੜੇ ਇਹਨਾਂ ਚੀਜ਼ਾਂ ਨੂੰ ਰੋਕ ਸਕਦੇ ਆ।
ਅੱਜ ਕਿਹੜੀ ਕਲੱਬ ਦੇ ਨਾਲ ਸਹਿਯੋਗ ਨਾਲ ਇਹ ਪ੍ਰੋਗਰਾਮ ਅੱਜ ਕਰਾਇਆ ਗਿਆ?
ਇਹ ਜੀ ਆਪਣੀ ਲਾਇਨਸ ਕਲੱਬ ਨੂਰ ਮਹਿਲ ਡ੍ਰੀਮ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈਗਾ ਜੀ। ਜੈ ਸ਼ਿਵ ਸ਼ਕਤੀ ਸੇਵਾ ਮੰਡਲ ਨੂਰ ਮਹਿਲ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਔਰ ਨੰਬਰਦਾਰ ਯੂਨੀਅਨ ਤਾਂ ਤੁਹਾਡੇ ਕੋਲ ਖੜੀ ਹੈਗੀ ਆ, ਤੇ ਜਿਹੜਾ ਧਨ ਦੇ ਤੌਰ ਤੇ ਜਿਹੜਾ ਪੰਡਾਲ ਸ- ਸਜਾਇਆ ਗਿਆ ਹੈਗਾ ਜੀ, ਇਹਦੀ ਸੇਵਾ ਜੀ ਅਸ਼ੋਕ ਬਬੀਤਾ ਸੰਧੂ ਪੈਟਰੋਲੀਅਮ ਵੱਲੋਂ ਨਿਭਾਈ ਗਈ ਹੈ ਜੀ। ਸਰ।
ਸਕੂਲ ਨੇ ਵੀ ਪਾਰਟਿਸਿਪੇਟ ਕੀਤਾ ਜੀ ਇੱਥੇ?
ਸਕੂਲ ਦੇ ਜਿਹੜੇ ਉਹਨਾਂ ਬੱਚਿਆਂ ਨੂੰ ਅਸੀਂ ਹਮੇਸ਼ਾ ਹੀ ਸਨਮਾਨ ਦਿੰਦੇ ਆ, ਜਿਹੜੀਆਂ ਧੀਆਂ ਜਾਂ ਸਾਡੇ ਜਿਹੜੇ ਬੱਚੇ ਹੈਗੇ ਆ ਕਲਾਸ ਦੇ ਵਿੱਚੋਂ ਫਸਟ ਆਉਂਦੇ ਆ, ਚਾਹੇ ਉਹ ਦਸਵੀਂ ਕਲਾਸ ਦੇ ਹੈਗੇ ਆ, ਚਾਹੇ ਬਾਰ੍ਹਵੀਂ ਕਲਾਸ ਦੇ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਹਮੇਸ਼ਾ ਹੀ ਹੱਲਾਸ਼ੇਰੀ ਦਿੱਤੀ ਆ, ਤਾਂ ਕਿ ਉਹਨਾਂ ਜਦੋਂ ਅਸੀਂ ਸਨਮਾਨ ਕਰਦੇ ਆ ਤੁਹਾਡੇ ਜੀ, ਜਦੋਂ ਹੋਰ ਬੱਚੇ ਦੇਖਦੇ ਆ, ਉਹਨਾਂ 'ਚ ਇਹ ਭਾਵਨਾ ਪੈਦਾ ਹੁੰਦੀ ਆ ਕਿ ਅਸੀਂ ਹੋਰ ਪੜ੍ਹੀਏ, ਬਾਕੀ ਬੱਚਿਆਂ ਤਰ੍ਹਾਂ ਅਸੀਂ ਵੀ ਸਨਮਾਨ ਚਿੰਨ੍ਹ ਜਿਹੜੇ ਹੈਗੇ ਆ ਪ- ਅਹ ਖੁੱਲ੍ਹੇ ਅਸਮਾਨ ਵਿੱਚ ਪ- ਪੰਡਾਲ ਦੇ ਵਿੱਚ ਆ ਕੇ ਹਾਜ਼ਰ ਹੋ ਕੇ ਲੈ ਸਕੀਏ।
ਅਸੀਂ ਝਰਮੜੀ, ਪ੍ਰਧਾਨ ਨੰਬਰਦਾਰ ਯੂਨੀਅਨ ਪੰਜਾਬ। ਸਭ ਤੋਂ ਪਹਿਲਾਂ ਮੈਂ ਆਪਣੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਤੇ ਉਹ ਤੋਂ ਬਾਅਦ ਅਸ਼ੋਕ ਸੰਧੂ ਜੀ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਦੀ ਪ੍ਰੇਰਣਾ ਸਦਕੇ ਜਿਹੜਾ ਇਹ ਹਰ ਸਾਲ ਜਿਹੜਾ ਆਪਣਾ ਆਜ਼ਾਦੀ ਦਿਵਸ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਔਰ ਜਿਹੜਾ ਤੀਹਵਾਂ ਇਹ ਆਪਣਾ ਆਜ਼ਾਦੀ ਦਿਵਸ ਮਨਾ ਰਹੇ ਹੈ। ਮੈਂ ਜੀ ਅਸ਼ੋਕ ਸੰਧੂ ਨੂੰ ਬਹੁਤ ਵਧਾਈ ਦਿੰਦਾ ਤੇ ਆਪਣੀ ਲੰਬਰਦਾਰੀਆਂ ਨੂੰ ਮੇਰੇ ਦੁਬਾਰਾ ਫਿਰ ਸਾਰੇ ਹੀ ਦੇਸ਼ ਵਾਸੀਆਂ ਅਤੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਸ਼ਹੀਦਾਂ ਨੇ ਇੰਨੀ ਵੱਡੀ ਕੁਰਬਾਨੀ ਕਰਕੇ, ਇੰਨੀ ਇੰਨੀ ਵੱਡੀਆਂ ਕੁਰਬਾਨੀਆਂ ਕਰਕੇ ਜਿਹੜਾ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ।
ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ, ਸ਼ਹੀਦਾਂ ਨੂੰ ਵੀ ਮੈਂ ਸ਼ਹੀਦੀ ਦਿੰਦਾ।
ਪੰਦਰਾਂ ਅਗਸਤ ਆਜ਼ਾਦੀ ਦਾ ਦਿਹਾੜਾ ਉਨਾਸੀਵਾਂ ਨੂਰ ਮਹਿਲ ਦੇ ਵਿੱਚ ਲੰਬੜਦਾਰ ਯੂਨੀਅਨ ਵੱਲੋਂ ਜਿਹੜਾ ਮਨਾਇਆ ਜਾ ਰਿਹਾ। ਮੈਂ ਅੱਜ ਸਮੂਹ ਦੇਸ਼ ਵਾਸੀਆਂ ਨੂੰ ਤੇ ਸਮੂਹ ਸਮਾਜ ਦੇ ਵੱਖ-ਵੱਖ ਸੰਸਥਾ ਦੇ ਲੋਕਾਂ ਨੂੰ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਮੁਬਾਰਕਾਂ ਪੇਸ਼ ਕਰਦਾ। ਸਾਡਾ ਦੇਸ਼ ਇੱਕ ਬਹੁਤ ਵੱਡਾ ਇਤਿਹਾਸ ਆ, ਇਹ ਕੁਰਬਾਨੀਆਂ ਨਾਲ ਭਰਿਆ ਹੋਇਆ, ਤੇ ਅੱਜ ਜਿਹੜੇ ਸਾਡੇ ਯੋਧਿਆਂ ਨੇ ਸਾਨੂੰ ਲ- ਲੜਾਈ ਲੜ ਕੇ ਸਾਨੂੰ ਆਜ਼ਾਦ ਮੁਲਕ ਦਿੱਤਾ, ਤੇ ਅੱਜ ਸਾਨੂੰ ਅਸੀਂ ਲੋਕ ਸਾਰੇ ਉਹਨਾਂ ਦੀਆਂ ਕੁਰਬਾਨੀਆਂ ਦਾ ਸਦਕਾ ਆਨੰਦ ਮਾਣ ਰਹੇ ਹਾਂ। ਤੇ ਮੈਂ ਉਹਨਾਂ ਨੂੰ ਸਲੂਟ ਕਰਦਾ ਤੇ ਅੱਜ ਮੈਂ ਲੰਬੜਦਾਰ ਯੂਨੀਅਨ ਦਾ ਸਾਰੀ ਦਾ ਧੰਨਵਾਦ ਵੀ ਕਰਦਾ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਕਿ ਇਸੇ ਤਰ੍ਹਾਂ ਹੀ ਪ੍ਰਮਾਤਮਾ ਸਾਨੂੰ ਚੜ੍ਹਦੀ ਕਲਾ ਬਖਸ਼ੇ, ਅਸੀਂ ਇੱਦਾਂ ਦਿਹਾੜੇ ਮਨਾਉਂਦੇ ਰਹੀਏ, ਸਾ ਅਸੀਂ ਆਪਣੇ ਸ਼ਹੀਦਾਂ ਨੂੰ, ਆਪਣੇ ਪੁਰਖਿਆਂ ਨੂੰ ਯਾਦ ਕਰਦੇ ਰਹੀਏ, ਦੇਸ਼ ਨੂੰ ਹਰਿਆ ਭਰਿਆ ਵੇਖਦੇ ਰਹੀਏ। ਬਹੁਤ ਬਹੁਤ।